ਦਿੱਲੀ ਦੇ ਵਿੱਚ BJP ਦੀ ਸਰਕਾਰ ਬਣ ਚੁੱਕੀ ਹੈ ਤੇ ਹੁਣ ਕੀ ਜੇਕਰ ਦਿੱਲੀ ਦੇ ਵਿੱਚ BJP ਦੀ ਜਿੱਤ ਹੋਈ ਹੈ ਤਾਂ ਹੁਣ 2027 ਦੇ ਵਿੱਚ ਭਾਜਪਾ ਪੰਜਾਬ 'ਚ ਆਏਗੀ ਜਾਂ ਨਹੀਂ, ਜਾਂ ਅਕਾਲੀ ਦਲ ਦੇ ਨਾਲ ਗੱਠਜੋੜ ਹੋਵੇਗਾ ਜਾਂ ਨਹੀਂ? ਕਈ ਸਵਾਲ ਹੈ ਜਿਹੜੇ ਕਿ ਹੁਣ BJP ਨੂੰ ਲੈ ਕੇ ਹੋ ਰਹੇ ਨੇ ਤੇ ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦਾ ਪੱਤਾ ਸਾਫ਼ ਕਰਨ ਲਈ ਲਗਾਤਾਰ ਵਿਰੋਧੀ ਖੁੱਲੇ ਚੈਲੰਜ ਦੇ ਰਹੇ ਨੇ ਤੇ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਹਾਰ ਹੋਈ ਹੈ, BJP ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰ ਲਈ ਹੈ ਤੇ ਹੁਣ 2027 ਦੀਆਂ ਤਿਆਰੀਆਂ ਵੀ BJP ਲਗਾਤਾਰ ਖਿੱਚ ਰਹੀ ਹੈ। ਅਸੀਂ ਲੋਕਾਂ ਦੇ ਵਿੱਚ ਗੁਜ਼ਰਾਂਗੇ ਤੇ ਉੱਥੇ ਹੀ BJP ਦੀ 2027 ਦੇ ਵਿੱਚ ਪੰਜਾਬ 'ਚ ਭਾਜਪਾ ਸਰਕਾਰ ਜ਼ਰੂਰ ਆਵੇਗੀ। ਮਨਜਿੰਦਰ ਸਿੰਘ ਸਿਰਸਾ ਨੇ ਵੱਡਾ ਦਾਅਵਾ ਠੋਕ ਦਿੱਤਾ ਹੈ। ਦੂਜੇ ਪਾਸੇ ਗੱਠਜੋੜ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਹੈ। ਕੀ ਕੁਝ ਕਹਿਣਾ ਹੈ ਮਨਜਿੰਦਰ ਸਿੰਘ ਸਿਰਸਾ ਦਾ, ਆਓ ਤੁਹਾਨੂੰ।
ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ। ਜਿਹੜੀ ਆਪਦਾ ਬਣ ਗਈ ਸੀ ਦਿੱਲੀ ਵਾਸਤੇ, ਉਸ ਆਪਦਾ ਦੀ ਬਿਮਾਰੀ ਨੂੰ ਦਿੱਲੀ ਦੇ ਲੋਕਾਂ ਨੇ ਬਾਹਰ ਕੀਤਾ। ਅੱਜ ਮੈਂ ਜਦੋਂ ਕਹਿੰਦਾ ਸੀ, ਲੋਕ ਸ਼ਾਇਦ ਮੇਰੀ ਗੱਲ ਨਹੀਂ ਮੰਨਦੇ ਸੀ। ਮੇਰੇ ਪੁਰਾਣੇ ਸਾਰੇ ਬਿਆਨ ਕੱਢ ਕੇ ਦੇਖੋ, ਮੈਂ ਇਹੀ ਕਹਿੰਦਾ ਸੀ, ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਲ ਨਾਲ ਐਕਸ MLA ਹੋਣਗੇ, ਮਨੀਸ਼ ਸਿਸੋਦੀਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ MLA ਹੋਣਗੇ, ਆਤਿਸ਼ੀ ਮੈਂ ਕਿਹਾ ਜੀ ਥੋੜੀ ਬਹੁਤੇ ਵੋਟਾਂ ਜਿੱਤ ਸਕਦੀ ਆ। ਅਲਟੀਮੇਟਲੀ ਉਹੀ ਹੋਇਆ। ਅਸੀਂ ਬਾਰ-ਬਾਰ ਕਹਿੰਦੇ ਸੀ ਕਿ 40 ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ, ਅਸੀਂ 54 ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ। 14 ਸੀਟਾਂ ਜਿਹੜੀਆਂ ਉਹ ਸਾਡੀ ਫਾਈਟ ਅੰਦਰ ਨਹੀਂ, 40 ਸੀਟਾਂ ਸਾਡੀ ਫਾਈਟ 'ਚ ਨਹੀਂ ਸੀਗੀਆਂ, ਇੱਕ ਤਰਫਾ ਅਸੀਂ ਜਿੱਤ ਰਹੇ ਸੀ ਔਰ ਉਹੀ ਹੋਇਆ। ਉਹਨਾਂ 14 ਸੀਟਾਂ 'ਚੋਂ ਵੀ ਅਸੀਂ 8 ਸੀਟਾਂ ਜਿੱਤੇ ਔਰ 6 ਸੀਟਾਂ ਥੋੜੇ ਮਾਰਜਨ ਨਾਲ। ਪਰ ਦਿੱਲੀ ਨੂੰ ਬੜੀਆਂ ਆਸਾਂ ਨੇ, ਬੜੀਆਂ ਉਮੀਦਾਂ ਨੇ। ਦਿੱਲੀ ਨੂੰ 12 ਸਾਲ 'ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ, ਕੁੱਟਿਆ ਵੀ ਤੇ ਬਰਬਾਦ ਵੀ ਕੀਤਾ ਤੇ ਉਜਾੜਿਆ ਵੀ। ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਜੋਦਰੀ ਅਰਦਾਸ ਕਰਨ ਆਏ ਹਾਂ, ਗੁਰੂ ਸਾਹਿਬ ਸਾਨੂੰ ਬਲ ਬਖਸ਼ਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਔਰ ਜਿਸ ਤਰੀਕੇ ਦਿੱਲੀ ਲੋਕਾਂ ਨੇ ਮੈਂਡੇਟ ਦਿੱਤਾ ਹੈ, ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀਗੀ ਦਿੱਲੀ ਦੇ ਲੋਕਾਂ ਦੇ ਨਾਲ, ਉਹਨੂੰ ਅਸੀਂ ਪੂਰੀ ਕਰ ਸਕੀਏ। ਸੋ ਇਸੇ ਵਾਸਤੇ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਅੰਦਰ ਆਸ਼ੀਰਵਾਦ ਲੈਣ ਲਈ ਬੇਨਤੀਆਂ ਜੋਦਰੀਆਂ ਅਰਦਾਸਾਂ ਕਰਨ ਲਈ ਆਏ।
ਸਿਰਸਾ ਸਾਹਿਬ, ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ 'ਚ ਹੁੰਦੀ ਰਹੀ, ਚੁਣਾਵੀ ਮੁੱਦਾ ਵੀ ਬਣਿਆ, ਤੇ ਕਿਆ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਸ਼ਰਾਬ ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਈਡੀ ਜਾਂ ਸੀਬੀਆਈ ਤੋਂ?
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਇਹ ਬਹੁਤ ਛੋਟੀਆਂ ਚੀਜ਼ਾਂ ਨੇ, ਖਾਲੀ ਸ਼ਰਾਬ ਪਾਲਿਸੀ ਨਹੀਂ, ਇਹ ਬਹੁਤ ਛੋਟੀਆਂ। ਅੱਜ ਤੁਸੀਂ ਦੇਖੋ, ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਅੱਜ ਤੁਸੀਂ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਦਿੱਤਾ ਹੈ।
ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ। ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ? ਦਿੱਲੀ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਉਹਨਾਂ ਨੇ ਲੁੱਟਣ ਦਾ ਕੰਮ ਕੀਤਾ ਹੈ। ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਹਾਂ, ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ। ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ ਤੁਹਾਡੇ ਤੋਂ, ਤੁਹਾਡੀਆਂ ਰਾਜ ਸਭਾ ਖਰੀਦ ਲੀਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਇਆ। ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ। ਦਿੱਲੀ 'ਚ ਸਾਡਾ ਹੱਕ ਖੋਇਆ ਪੰਜਾਬੀਆਂ ਦਾ, ਸਿੱਖਾਂ ਦਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ, 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 'ਚ। ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ। ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਵਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ। ਹਾਂ, ਬੀਜੇਪੀ ਦੀ ਸਰਕਾਰ 'ਚ ਰਿਹਾ, ਕਾਂਗਰਸ ਸਰਕਾਰ 'ਚ ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ ਹੈ। ਇਸੇ ਤਰ੍ਹਾਂ ਹੁਣ ਦਿੱਲੀ 'ਚੋਂ ਇਹ ਪੰਜਾਬ 'ਚ ਵੜ ਆਏ ਨੇ। ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ। ਮੈਨੂੰ ਦੱਸੋ ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ, ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ। ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ। ਹੁਣ ਤਾਂ ਅਸੀਂ ਹੁਣ ਕਹਿਣ ਜੋਗੇ ਵੀ ਕੁਝ ਨਹੀਂ, ਉਹਦੇ ਪੱਲੇ ਤੇ ਵਿਚਾਰੇ ਨੇ ਛੱਡਿਆ ਹੀ ਕੁਝ ਨਹੀਂ। ਉਹਦੇ ਦਫ਼ਤਰਾਂ ਦੇ ਅੰਦਰ ਐਡਵਾਈਜ਼ਰ ਉਦੋਂ ਕੇਜਰੀਵਾਲ ਨੇ ਭੇਜਿਆ, ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ ਕੇਜਰੀਵਾਲ ਦੇ ਭੇਜੇ ਆ, ਉਹਦੇ ਪੀਏ ਕੇਜਰੀਵਾਲ ਦੇ ਭੇਜੇ ਆ, ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ। ਔਰ ਜਿਸ ਤਰੀਕੇ ਦੋਵੇਂ ਦੇ ਹੱਥਾਂ ਲੁੱਟਦੇ ਪਏ ਨੇ, ਪੰਜਾਬ ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਉਹ ਬੱਚਿਆਂ ਦੇ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ, ਕੋਈ 80 ਲੱਖ ਖਰਚ ਕੇ ਜਾਂਦਾ, ਕੋਈ ਐਜੂਕੇਸ਼ਨ ਨਾਮ ਤੇ ਆ ਰਿਹਾ, ਹੁਣ ਸਾਰੇ ਵਾਪਸ ਆ ਰਹੇ ਨੇ। ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਵਿਦੇਸ਼ਾਂ 'ਚ ਚਲੇ ਗਿਆ, ਕਿਉਂਕਿ ਇੱਥੇ ਰੋਜ਼ਗਾਰ ਨਹੀਂ, ਇੱਥੇ ਕੰਮ ਧੰਦਾ ਨਹੀਂ ਹੈਗਾ। ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਆ, ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ। ਲਗਭਗ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ ਕੇਜਰੀਵਾਲ ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ?